ਕਿ ਸਤਯੁਗ ਸਮੇਂ ਦਾ ਸਥਾਨ ਸਤਿਗੁਰੂ ਕਲਗੀਧਰ ਸਾਹਿਬ ਜੀ ਨੇ ਕਿਵੇਂ ਪ੍ਰਗਟ ਕੀਤਾ। ਸਾਧ ਸੰਗਤ ਜੀ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਧਰਮ ਚਲਾਵਨ ਵਾਸਤੇ ਧਰਤੀ ਦੇ ਉੱਪਰ ਪ੍ਰਗਟ ਹੋਏ ਨੇ। ਸਰਬਤ ਪ੍ਰਕਾਰ ਦੇ ਕੌਤਕ ਕਰਦਿਆਂ ਹੋਇਆਂ ਖਾਲਸਾ ਪੰਥ ਦੀ ਸਿਰਜਣਾ ਕਰਕੇ, ਧਰਮ ਤੋਂ ਸਰਬੰਸ ਨੂੰ ਕੁਰਬਾਨ ਕਰਕੇ, ਸਤਿਗੁਰੂ ਕਲਗੀਧਰ ਸਾਹਿਬ ਜੀ ਚੋਜ ਵਰਤਾਉਂਦਿਆਂ ਹੋਇਆਂ ਕੰਠੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪਾਵਨ ਸਰੂਪ ਦਮਦਮਾ ਸਾਹਿਬ ਦੀ ਧਰਤੀ ਤੇ ਉਚਾਰਨ ਕਰਕੇ, ਅਠਤਾਲੀ ਸਿੰਘਾਂ ਨੂੰ ਸਮੇਤ ਸੰਥਿਆ ਦੇ ਅਰਥ ਪੜ੍ਹਾ ਕੇ ਵਿਦੇਹ ਮੁਕਤ ਕਰਕੇ, ਔਰੰਗਜ਼ੇਬ ਨੂੰ ਜਿੱਤ ਦੀ ਚਿੱਠੀ ਜ਼ਫਰਨਾਮਾ ਲਿਖ ਕੇ ਤੇ ਸਾਧ ਸੰਗਤ ਜੀ ਉਸ ਦਾ ਸੰਸਾਰ ਤੋਂ ਕੂਚ ਕਰਵਾ ਕੇ, ਫਿਰ ਆਪ ਗਰੀਬ ਨਿਵਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਦੇ ਬੇਟਿਆਂ ਵਿੱਚ ਜੋ ਜੰਗ ਹੋ ਰਹੀ ਸੀ ਰਾਜ ਦੀ, ਤਾਰਾ ਆਜ਼ਮ ਨੂੰ ਮਾਰ ਕੇ ਬਹਾਦਰ ਸ਼ਾਹ ਦੀ ਜਿੱਤ ਕਰਾ ਕੇ ਤੇ ਬਹਾਦਰ ਸ਼ਾਹ ਸਤਿਗੁਰੂ ਜੀ ਦੇ ਚਰਨਾਂ ਦਾ ਭੌਰਾ ਹੋ ਰਹੇ ਹੈ। ਤਾਂ ਗਰੀਬ ਨਿਵਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਚੱਲਦਿਆਂ ਨਾਂਦੇੜ ਦੀ ਧਰਤੀ ਤੇ ਆਏ ਨੇ। ਪਹਿਲਾਂ ਆ ਕਰਕੇ ਆਪ ਜੀਆਂ ਨੇ ਡੇਰਾ ਜਿਹੜਾ ਕੀਤਾ ਹੈ ਸਾਧ ਸੰਗਤ ਜੀ, ਉਹ ਹੀਰਾ ਘਾਟ ਅਸਥਾਨ ਤੇ ਕੀਤਾ ਹੈ। ਸਤਿਗੁਰੂ ਜੀ ਸਵੈ ਇੱਛਾ ਦੇ ਅਨੁਸਾਰ ਲਗਭਗ ਪੱਚੀ ਕਿਲੋਮੀਟਰਾਂ ਦੇ ਅੰਦਰ ਵਿਚਰਦੇ ਰਹੇ। ਹੀਰਾ ਘਾਟ ਗੋਦਾਵਰੀ ਨਦੀ ਦੇ ਕਿਨਾਰੇ ਤੇ ਆਪ ਜੀਆਂ ਨੇ ਡੇਰਾ ਕੀਤਾ ਹੈ। ਕੌਤਕ ਵਰਤਾਉਂਦਿਆਂ ਹੋਇਆਂ ਨੇ ਬਾਦਸ਼ਾਹ ਦੇ ਹੀਰੇ ਨੂੰ ਨਦੀ ਵਿੱਚ ਸੁੱਟਿਆ। ਸਾਇ ਦਾ ਸ਼ਿਕਾਰ ਕਰਕੇ ਮਕਸੋ ਸਤਿਗੁਰੂ ਜੀ ਨੇ ਸਿੱਖ ਦਾ ਉਧਾਰ ਕਰਨਾ ਕੀਤਾ ਹੈ। ਇਸ ਤਰੀਕੇ ਦੇ ਨਾਲ ਕੌਤਕ ਵਰਤਾਉਂਦਿਆਂ ਇਸ ਅਸਥਾਨ ਤੇ ਆਉਂਦੇ ਨੇ, ਜਿਸ ਸਥਾਨ ਤੇ ਸਾਧ ਸੰਗਤ ਜੀ ਅੱਜ ਆਪ ਸੁਭਾਏਮਾਨ। ਗੁਰਦੁਆਰਾ ਨਗੀਨਾ ਘਾਟ ਸਾਹਿਬ ਜੋ ਗੋਦਾਵਰੀ ਦੇ ਕੰਢੇ ਤੇ ਹੈ, ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪੁੱਜਦੇ ਨੇ, ਡੇਰਾ ਕਰਦੇ ਨੇ, ਕੁਝ ਸਮਾਂ ਆਰਾਮ ਕਰਦੇ ਨੇ, ਸ਼ਿਕਾਰ ਖੇਡਦੇ ਨੇ, ਸਤਿਗੁਰੂ ਜੀ ਦੇ ਲੰਗਰ ਸਜਦੇ ਨੇ, ਬੇਅੰਤ ਕੌਤਕ ਇੱਥੇ ਵਾਪਰਦੇ ਨੇ। ਜਦੋਂ ਇਸ ਪ੍ਰਕਾਰ ਵਿਚਰਦਿਆਂ ਤੇ ਰਹਿੰਦਿਆਂ ਕੁਝ ਸਮਾਂ ਹੋ ਗਿਆ ਨਾ, ਤੇ ਸਤਿਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਫਿਰ ਸਵੈ ਇੱਛਾ ਦੇ ਅਨੁਸਾਰ, ਮਨ ਦੀ ਮੌਜ ਦੇ ਅਨੁਸਾਰ ਬਚਨ ਕੀਤੇ। ਬਚਨ ਕਰਨਾ ਕੀਤਾ, ਖਾਲਸਾ ਜੀ, ਇਹ ਜੋ ਨਗਰ ਨਾਂਦੇੜ ਹੈ, ਇਹ ਦੇਵਤਿਆਂ ਦੀ ਧਰਤੀ ਹੈ, ਇੱਥੇ ਸਾਡਾ ਵੀ ਤਪ ਸਥਾਨ ਹੈ। ਸਤਯੁਗ ਦੇ ਸਮੇਂ ਦੇ ਅੰਦਰ ਇਸ ਨਗਰ ਦੇ ਅੰਦਰ ਸੌ ਮਕਾਨ, ਸੌ ਘਰ ਸੋਨੇ ਦੇ ਹੋਇਆ ਕਰਦੇ ਸੀ। ਇਹ ਵੱਡੇ ਭਾਰੀ ਧਨਾਢਾਂ ਦਾ ਸ਼ਹਿਰ ਸੀ ਤੇ ਸਤਿਗੁਰੂ ਜੀ ਨੇ ਬਚਨ ਕੀਤਾ, ਇੱਥੇ ਇੱਕ ਯੋਜਨ ਵਿੱਚ ਸਾਡਾ ਡੇਰਾ ਸੀ। ਬੇਨਤੀ ਕਰਾਂ, ਇੱਕ ਯੋਜਨ ਚਾਰ ਕੋਹਾਂ ਦਾ ਹੁੰਦਾ ਹੈ ਤੇ ਚਾਰ ਕੋਹ ਚਾਰ ਹਜ਼ਾਰ ਗੱਜ ਦੇ ਹੋਇਆ ਕਰਦੇ ਨੇ। ਜੇ ਤੇ ਚਾਰ ਹਜ਼ਾਰ ਮੀਟਰ ਹੋਵੇ ਫਿਰ ਚਾਰ ਕਿਲੋਮੀਟਰ ਹੋ ਜਾਣੇ ਸੀ, ਪਰ ਗੱਜ ਤਿੰਨ ਇੰਚ ਘੱਟ ਹੁੰਦਾ ਹੈ ਮੀਟਰ ਦੇ ਨਾਲੋਂ। ਗੱਜ ਛੱਤੀ ਇੰਚ ਦਾ, ਮੀਟਰ ਉਨਤਾਲੀ ਇੰਚ ਦਾ। ਚਾਰ ਹਜ਼ਾਰ ਗੱਜ ਦਾ ਸਾਧ ਸੰਗਤ ਜੀ ਜਿਹੜਾ ਕਿ ਸਥਾਨ ਮੰਨਿਆ ਜਾਂਦਾ ਹੈ, ਇੱਕ ਕੋਹ ਤੇ ਚਾਰ ਕੋਹਾਂ ਦਾ ਇੱਕ ਯੋਜਨ, ਭਾਵ ਸੋਲਾਂ ਕੋਹ ਹੋਣ ਤੇ ਇੱਕ ਯੋਜਨ ਬਣਦਾ ਹੈ। ਇਸ ਤਰੀਕੇ ਦੇ ਨਾਲ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕਰਨਾ ਕੀਤਾ ਹੈ, ਇੱਥੇ ਸਾਡਾ ਸਤਯੁਗ ਦੇ ਸਮੇਂ ਦਾ ਤਪ ਸਥਾਨ ਹੈ, ਇੱਕ ਯੋਜਨ ਤੱਕ ਸਾਡਾ ਡੇਰਾ ਸੀ।
ਹਜ਼ਾਰਾਂ ਸੇਵਕ ਸ਼ਰਧਾਲੂ ਸਿੱਖ ਨਾਲ ਰਹਿ ਕਰਕੇ ਤਪਸਵੀਆਂ ਦੇ ਰੂਪ ਵਿੱਚ ਬੰਦਗੀ ਕਰਦਿਆਂ ਕਰ ਕਰਿਆ ਕਰਦੇ ਸਨ। ਉਹ ਸਾਡਾ ਸਥਾਨ ਇਸ ਜਗ੍ਹਾ ਤੇ ਮੌਜੂਦ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਸਿੱਖਾਂ ਨੇ ਫਿਰ ਬੇਨਤੀ ਕੀਤੀ, ਗਰੀਬ ਨਿਵਾਜ਼ ਕਿਰਪਾ ਕਰਕੇ ਉਸ ਪਾਵਨ ਸਥਾਨ ਦੇ ਦਰਸ਼ਨ ਸਾਨੂੰ ਵੀ ਕਰਵਾਓ ਜੀ। ਤਾਂ ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀਆਂ ਨੇ ਆਪਣੀ ਕਮਾਂਡ ਦੇ ਉੱਪਰ ਚਿੱਲਾ ਚਾੜਿਆ, ਤੰਦੀ ਦੇ ਉੱਪਰ ਖੱਪਰਾ ਤੀਰ ਰੱਖਿਆ ਤੇ ਸੱਚਖੰਡ ਸਾਹਿਬ ਸਥਾਨ ਜਿੱਥੇ ਅੱਜ ਪ੍ਰਗਟ ਉਦੋਂ ਗੁਪਤ ਸੀ, ਮੁਖ ਕਰਕੇ ਬਚਨ ਕੀਤਾ, ਖਾਲਸਾ ਜੀ ਜਿੱਥੇ ਸਾਡਾ ਤੀਰ ਜਾ ਕੇ ਵੱਜੇਗਾ ਉਹ ਸਾਡਾ ਸਤਯੁਗ ਦੇ ਸਮੇਂ ਦਾ ਤਪ ਸਥਾਨ ਹੈ। ਹਜ਼ਾਰਾਂ ਸਾਲ ਪਹਿਲਾਂ ਦੁਸ਼ਟ ਦਮਨ ਰੂਪ ਦੇ ਵਿੱਚ ਇੱਥੇ ਬੰਦਗੀ ਕੀਤੀ ਹੈ। ਇੱਥੇ ਬੰਦਗੀ ਕਰਦਿਆਂ ਜਦੋਂ ਸਰੀਰ ਦੇ ਖੱਟ ਵਿਕਾਰਾਂ ਤੋਂ ਉੱਪਰ ਉੱਠ ਗਏ, ਭੁੱਖ ਤੋਂ, ਇਸੇ ਪ੍ਰਕਾਰ ਪਿਆਸ ਤੋਂ, ਨਿੰਦਰਾ ਤੋਂ, ਗਰਮੀ ਤੋਂ, ਸਰਦੀ ਤੋਂ, ਖੱਟ ਵਿਕਾਰਾਂ ਤੋਂ ਉੱਪਰ ਉੱਠ ਗਏ, ਅਵਸਥਾ ਬਣ ਗਈ ਤੇ ਫਿਰ ਜਾ ਕਰਕੇ ਅਸਾਂ ਨੇ ਹੇਮਕੁੰਟ ਸਾਹਿਬ ਤਪੱਸਿਆ ਕੀਤੀ ਸੀ, ਪਰ ਉਸ ਤੋਂ ਪਹਿਲਾਂ ਹਜ਼ਾਰਾਂ ਸਾਲ ਤਪੱਸਿਆ ਇੱਥੇ ਕੀਤੀ ਹੈ। ਤੇ ਇਸ ਵੇਲੇ ਗੁਰਸਿੱਖਾਂ ਦੀ ਬੇਨਤੀ ਨੇ ਸਤ ਪ੍ਰਵਾਨ ਕਰਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤੀਰ ਛੱਡਿਆ ਤੇ ਜਿੱਥੇ ਅੱਜ ਕੱਲ ਸੱਚਖੰਡ ਅਸਥਾਨ ਹੈ ਨਾ, ਇਸ ਜਗ੍ਹਾ ਤੇ ਜਾ ਕਰਕੇ ਖਾਲਸਾ ਜੀ ਤੀਰ ਵੱਜਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਗੁਰਸਿੱਖ ਤੀਰ ਦੀ ਭਾਲ ਕਰਦਿਆਂ ਉੱਥੇ ਪੁੱਜੇ ਨੇ। ਜਿਸ ਮੁਗਲ ਦਾ ਉੱਥੇ ਰਿਹਾਇਸ਼ੀ ਅਸਥਾਨ ਮੰਨਿਆ ਜਾਂਦਾ, ਕੁਝ ਵਿਦਵਾਨਾਂ ਨੇ ਮਸਜਿਦ ਵੀ ਲਿਖੀ ਹੈ। ਮਸਜਿਦ ਹੋਵੇ ਜਾਂ ਰਿਹਾਇਸ਼ੀ ਸਥਾਨ ਹੋਵੇ, ਕਹਿਣ ਤੋਂ ਭਾਵ ਉਸ ਵੇਲੇ ਇੱਥੇ ਕਬਜ਼ਾ ਮੁਗਲਾਂ ਦਾ ਸੀ। ਉਹ ਜਿਹੜੇ ਮੁਗਲ ਸਨ, ਜਦੋਂ ਤੀਰ ਵੱਜਿਆ, ਐਵੇਂ ਵੀ ਜ਼ਿਕਰ ਆਉਂਦਾ ਕਿ ਕੰਧ ਢਹਿ ਗਈ, ਅੱਬੜ ਵਾਏ ਬਾਹਰ ਆਏ, ਕੀ ਕੌਤਕ ਹੋਇਆ, ਕੰਧ ਢਹਿ ਗਈ ਏ। ਸਤਿਗੁਰੂ ਜੀ ਦੇ ਸਿੱਖ ਪੁੱਜੇ ਨੇ ਜੀ, ਸਾਡੇ ਸਤਿਗੁਰੂ ਜੀ ਦਾ ਤੀਰ ਇੱਥੇ ਪੁੱਜਿਆ, ਤੁਹਾਡੇ ਸਤਿਗੁਰੂ ਜੀ ਨੇ ਇੱਥੇ ਤੀਰ ਕਿਉਂ ਮਾਰਿਆ? ਤੇ ਸਿੱਖਾਂ ਨੇ ਦੱਸਿਆ, ਸਾਡੇ ਸਤਿਗੁਰੂ ਜੀ ਨੇ ਆਪਣਾ ਸਤਯੁਗ ਦੇ ਸਮੇਂ ਦਾ ਤਪ ਸਥਾਨ ਪ੍ਰਗਟ ਕੀਤਾ ਹੈ। ਸੁਣ ਕਰਕੇ ਜਿਹੜੇ ਮੁਗਲ ਸੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਕ੍ਰੋਧਿਤ ਹੋਣ ਲੱਗੇ, ਲੋਹੇ ਲਾਖੇ ਹੋਣ ਲੱਗੇ, ਕਹਿਣ ਲੱਗੇ ਅਸੀਂ ਸੁਣਿਆ ਹਿੰਦ ਦਾ ਪੀਰ ਬੜਾ ਕਾਮਲ ਹੈ, ਬੜਾ ਆਲਮ ਫਾਜ਼ਲ ਹੈ, ਬੜਾ ਧਰਮੀ ਏ, ਬੜਾ ਮਰਜੀਵੜਾ ਏ, ਬੜਾ ਦਾਨੀ ਏ, ਲੋਕ ਪਰਲੋਕ ਦੇ ਪਦਾਰਥ ਬਖਸ਼ਦਾ ਹੈ, ਪਰ ਜਿਹੋ ਜਿਹਾ ਸੁਣਿਆ ਸੀ ਉਹੋ ਜਿਹਾ ਦੇਖਿਆ ਨਹੀਂ। ਅਸੀਂ ਕੀ ਦੇਖ ਰਹੇ ਹਾਂ, ਤੁਹਾਡੇ ਹਿੰਦ ਦੇ ਪੀਰ ਜੀ ਆ ਕੇ ਸਾਡੇ ਸਥਾਨਾਂ ਨੂੰ ਢਾਹ ਰਹੇ ਨੇ, ਸਾਡੇ ਸਥਾਨਾਂ ਨੂੰ ਮੱਲ ਰਹੇ ਨੇ। ਤੇ ਸਿੱਖਾਂ ਨੇ ਕਹਿਣਾ ਕੀਤਾ, ਸਤਿਗੁਰੂ ਜੀ ਦੀਆਂ ਸਤਿਗੁਰੂ ਜਾਣਨ, ਪਰ ਸਤਿਗੁਰੂ ਜੀ ਸੱਚਮੁੱਚ ਲੋਕ ਪਰਲੋਕ ਦੇ ਦਾਤੇ ਨੇ, ਰੱਖਿਅਕ ਨੇ, ਦਾਤਾਂ ਨੂੰ ਦੇਣ ਵਾਲੇ, ਝੋਲੀਆਂ ਭਰਨ ਵਾਲੇ ਨੇ, ਖੋਹਣ ਵਾਲੇ ਨਹੀਂ, ਦਾਨ ਦੇਣ ਵਾਲੇ ਨੇ। ਪਰ ਜੇ ਸਤਿਗੁਰੂ ਜੀ ਦਾ ਬਚਨ ਹੈ, ਸਤਿਯੁਗ ਦੇ ਸਮੇਂ ਦਾ ਸਥਾਨ ਹੈ, ਤੇ ਸਤਿਗੁਰੂ ਜੀ ਦੇ ਬਚਨ ਅਟੱਲ ਨੇ। ਸਾਧ ਸੰਗਤ ਜੀ, ਤੇ ਇਸ ਮੁਗਲ ਨੇ ਆਪਣੇ ਸ਼ਰੀਕੇ ਨੂੰ ਇਕੱਠਿਆਂ ਕੀਤਾ, ਬਰਾਦਰੀ ਨੂੰ ਇਕੱਠੇ ਕੀਤਾ, ਪੰਚਾਂ ਸਰਪੰਚਾਂ ਨੂੰ, ਉਸ ਸਮੇਂ ਦੇ ਮੋਹਤਬਾਰਾਂ ਨੂੰ, ਮੁਖੀਆਂ ਨੂੰ ਇਕੱਠਿਆਂ ਕੀਤਾ ਤੇ ਬਹਾਦਰ ਸ਼ਾਹ ਦੇ ਕੋਲ ਆ ਕੇ ਪਹੁੰਚ ਕੀਤੀ। ਕਹਿਣ ਲੱਗੇ, ਬਹਾਦਰ ਸ਼ਾਹ, ਇਸ ਵਾਲੀਏ ਹਿੰਦ ਨੇ ਤੁਹਾਨੂੰ ਤੇ ਹਿੰਦ ਦਾ ਰਾਜ ਦੇ ਦਿੱਤਾ, ਪਰ ਸਾਡੇ ਤੇ ਘਰ ਖੋਹਣ ਆ ਗਏ ਨਾ, ਸਾਡੀ ਤਾਂ ਕੰਧ ਢਾਹ ਦਿੱਤੀ, ਸਾਡੇ ਤੇ ਥਾਨ ਮੱਲਣ ਨੂੰ ਫਿਰਦੇ ਨੇ। ਬਹਾਦਰ ਸ਼ਾਹ ਨੇ ਸਾਰਾ ਕਾਰਨ ਪੁੱਛਿਆ ਤੇ ਕਹਿਣ ਲੱਗੇ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤੀਰ ਚਲਾਇਆ ਜੋ ਸਾਡੇ ਸਥਾਨ ਤੇ ਜਾ ਵੱਜਾ, ਤੇ ਸਤਿਗੁਰੂ ਜੀ ਦੇ ਸਿੱਖ ਕਹਿੰਦੇ ਨੇ ਇਹ ਸਤਿਗੁਰੂ ਜੀ ਦਾ ਸਤਯੁਗ ਸਮੇਂ ਦਾ ਤਪ ਸਥਾਨ ਹੈ। ਬਾਦਸ਼ਾਹ ਕਹਿਣ ਲੱਗਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਸੱਚ ਨੇ, ਜਿੰਨਾ ਮਰਨਾ ਸੱਚ ਹੈ, ਜਿੰਨਾ ਪਰਮੇਸ਼ਰ ਸੱਚ ਹੈ, ਓਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਇੱਕ ਇੱਕ ਬਚਨ ਸੱਚ ਹੈ। ਸਤਿਗੁਰੂ ਜੀ ਦੇ ਬਚਨ ਦੇ ਉੱਪਰ ਸ਼ੰਕਾ ਨਹੀਂ ਕੀਤੀ ਜਾ ਸਕਦੀ। ਤੇ ਉਹ ਮੁਗਲ ਕਹਿਣ ਲੱਗਾ, ਮੇਰਾ ਸ਼ਰੀਕਾ, ਮੇਰੀ ਬਰਾਦਰੀ, ਮੇਰੇ ਪੰਚ ਸਰਪੰਚ, ਉਸ ਸਮੇਂ ਦੇ ਮੁਖੀਏ ਸਾਰੇ ਮੇਰੇ ਨਾਲ ਨੇ, ਸਭਨਾਂ ਨੂੰ ਪੁੱਛ ਲਓ, ਕੋਈ ਗੁੱਝੀ ਛੰਨੀ ਗੱਲ ਨਹੀਂ। ਅਸੀਂ ਪੀੜ੍ਹੀਆਂ ਤੋਂ ਇੱਥੇ ਰਹਿੰਦੇ ਆ, ਕੁਲਾਂ ਤੋਂ ਇੱਥੇ ਰਹਿੰਦੇ ਆ, ਕਿੰਨੇ ਸਾਲ, ਕਿੰਨਾ ਪੁਸ਼ਤਾਂ, ਕਿੰਨਾ ਸਮਾਂ ਪੁਸ਼ਤੈਨੀ ਸਥਾਨ ਸਾਡਾ, ਕਿੰਨੀਆਂ ਪੁਸ਼ਤਾਂ ਬਤੀਤ ਗਈਆਂ ਇੱਥੇ ਰਹਿੰਦਿਆਂ ਨੂੰ, ਥਾਂ ਤੇ ਸਾਡਾ। ਜੋ ਉਸ ਸਮੇਂ ਪਟੇ ਹੋਇਆ ਕਰਦੇ ਸਨ, ਅੱਜ ਰਜਿਸਟਰੀਆਂ ਕਹਿੰਦੇ ਆ। ਕਾਗਜ਼ ਪੱਤਰ ਕੱਢ ਕੇ ਲਿਆ ਕੇ ਬਾਦਸ਼ਾਹ ਦੇ ਅੱਗੇ ਰੱਖ ਦਿੱਤੇ, ਜੀ ਆਹ ਮੇਰੇ ਸਬੂਤ ਨੇ, ਸਰੀਕਾ ਬਰਾਦਰੀ ਮੇਰਾ ਸਾਰਾ ਨਾਲ ਬੈਠਾ, ਸਭਨਾਂ ਨੂੰ ਪੁੱਛ ਲਵੋ। ਸਾਰੇ ਪਤੇ ਲੈ ਕੇ, ਸਾਰੇ ਸਬੂਤ ਨਿਸ਼ਚੈ ਕਰਕੇ ਬਾਦਸ਼ਾਹ ਨੇ ਜਾਣਿਆ ਮੁਗਲ ਕਹਿੰਦਾ ਤੇ ਸੱਚ ਹੈ, ਪਰ ਇਹ ਵੀ ਮਨ ਦੇ ਅੰਦਰ ਭਰੋਸਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਅੱਗੇ ਤਖਤ ਤਾਜ ਝੁਕਦੇ ਨੇ। ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਕਰੋੜਾਂ ਅਰਬਾਂ ਦੇ ਖਜ਼ਾਨੇ ਸਤਲੁਜ ਦੇ ਦਰਿਆ ਦੇ ਸਪੁਰਦ ਕਰਕੇ ਆ ਗਏ ਤੇ ਮੁੜ ਪਿੱਛੇ ਮੁੜ ਕੇ ਨਾ ਦੇਖਿਆ ਇਹਨਾਂ ਨੇ ਇਸ ਜ਼ਮੀਨ ਦੇ ਟੁਕੜੇ ਚੋਂ ਕੀ ਲੈਣਾ ਹੈ। ਜੇ ਸਤਿਗੁਰੂ ਜੀ ਕਹਿੰਦੇ ਹੋਣਗੇ ਕਿਸੇ ਲਾਲਚ ਵਸ ਨਹੀਂ, ਸਚਾਈ ਤਹਿਤ ਹੀ ਕਹਿੰਦੇ ਹੋਣਗੇ। ਉਸ ਵੇਲੇ ਬਾਦਸ਼ਾਹ ਬਹਾਦਰ ਸ਼ਾਹ ਨੇ ਸਤਿਗੁਰੂ ਜੀ ਦੇ ਕੋਲ ਆਪਣੇ ਵਜ਼ੀਰ ਭੇਜੇ। ਸੱਚੇ ਪਾਤਸ਼ਾਹ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ, ਆ ਨਾਂਦੇੜ ਦੀ ਧਰਤੀ ਦੇ ਇੱਕ ਯੋਜਨ ਦਾ ਟੁਕੜਾ ਤੇ ਕੀ ਗੱਲ ਹੈ, ਸਾਰੀ ਧਰਤੀ ਹੀ ਆਪ ਜੀ ਦੀ ਹੈ। ਆਪ ਖੁਦਾ ਹੋ, ਪਰਵਰਦਗਾਰ ਹੋ, ਰਹੀਮ ਹੋ, ਕਰੀਮ ਹੋ, ਪਰਮੇਸ਼ਰ ਹੋ, ਸਭ ਕੁਝ ਬਣਾਇਆ ਹੀ ਆਪ ਨੇ ਹੈ। ਤੇ ਮਹਾਰਾਜ ਨਾਂਦੇੜ ਸ਼ਹਿਰ ਵੀ ਤੁਹਾਡਾ ਤੇ ਯੋਜਨ ਜਗ੍ਹਾ ਵੀ ਤੁਹਾਡੀ। ਮੇਰੀ ਬੇਨਤੀ ਹੈ, ਜਿਵੇਂ ਇਹਨਾਂ ਨੇ ਪਤੇ ਦਿੱਤੇ, ਸਬੂਤ ਦਿੱਤੇ, ਕੋਈ ਸਬੂਤ ਆਪ ਜੀ ਦੇ ਦਿਓ, ਆਪ ਜੀ ਦਾ ਅਧਿਕਾਰ ਸਿੱਧ ਹੋ ਜਾਵੇ। ਮਹਾਰਾਜ ਜੇ ਪਤਾ ਨਹੀਂ ਵੀ ਦੇਣਾ ਚਾਹੁੰਦੇ, ਅੱਜ ਮੇਰੀ ਹਕੂਮਤ ਹੈ, ਅੱਜ ਮੇਰਾ ਰਾਜ ਹੈ, ਮੈਂ ਧੱਕੇ ਦੇ ਨਾਲ ਵੀ ਮੁਗਲ ਨੂੰ ਕੱਢ ਦੇਵਾਂਗਾ, ਸਥਾਨ ਤੁਹਾਨੂੰ ਸੌਂਪ ਦੇਵਾਂਗਾ। ਪਰ ਮਹਾਰਾਜ ਮੇਰਾ ਹੁਕਮ ਕਿਹੜਾ ਸਦੀਵੀ ਚੱਲਦਾ। ਕੱਲ ਨੂੰ ਸਮਾਂ ਪਾ ਕੇ ਬਾਦਸ਼ਾਹ ਕਹਿਣ ਲੱਗਾ, ਮੈਂ ਮਰ ਗਿਆ, ਮੈਂ ਚੜ੍ਹਾਈ ਕਰ ਗਿਆ, ਗਾਂਹ ਪਤਾ ਨਹੀਂ ਰਾਜ ਕਿਹਦਾ ਆਉਣਾ ਹੈ, ਫਿਰ ਤੁਹਾਡੇ ਸਿੱਖਾਂ ਦੇ ਨਾਲ ਇਹ ਮੁਗਲ ਦੀ ਸੰਤਾਨ ਝਗੜਾ ਕਰੇਗੀ, ਇੱਕੇ ਵਾਰ ਝਗੜਾ ਮੁਕਾ ਦਿਓ, ਜੇ ਕੋਈ ਪਤਾ ਹੈ ਤੇ ਦੇ ਦਿਓ ਮਹਾਰਾਜ, ਮੈਂ ਵੀ ਵਿਹਲਾ ਹੋ ਜਾਵਾਂਗਾ, ਫਾਰਗ ਹੋ ਜਾਵਾਂਗਾ ਝਗੜੇ ਤੋਂ, ਆਪ ਜੀ ਦਾ ਅਧਿਕਾਰ ਸਿੱਧ ਹੋ ਜਾਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸੁਨੇਹਾ ਭੇਜਿਆ, ਹੇ ਬਾਦਸ਼ਾਹ, ਤੇਰੇ ਜਿਹੜੇ ਜ਼ਿੰਮੇਵਾਰ ਅਧਿਕਾਰੀ, ਅਮੀਰ, ਵਜ਼ੀਰ, ਸਰਦਾਰ ਨੇ ਨਾ, ਉਹਨਾਂ ਸਾਰਿਆਂ ਨੂੰ ਭੇਜ। ਤੇ ਮੁਗਲ ਨੂੰ ਸੁਨੇਹਾ ਭੇਜ ਦਿੱਤਾ, ਆਪਣੇ ਸ਼ਰੀਕੇ ਬਰਾਦਰੀ ਵਾਲੇ ਸਾਰੇ ਸ਼ਹਿਰ ਦੇ ਮੁਖੀਏ ਤੇ ਸ਼ਰੀਕੇ ਬਰਾਦਰੀ ਵਾਲੇ ਸਾਰੇ ਪਤਵੰਤੇ ਸੱਜਣ ਲੈ ਕੇ ਆ ਜਾ। ਇਕੱਠ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋ ਗਿਆ। ਸਤਿਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ ਸਥਾਨ ਤੇ ਪੁੱਜੇ ਨੇ। ਸਭਨਾਂ ਨੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ ਏ ਤੇ ਮਹਾਰਾਜ ਜੀ ਨੇ ਪਤਾ ਦਿਖਾਉਣ ਵਾਸਤੇ, ਸਬੂਤ ਦੇਣ ਵਾਸਤੇ ਬਚਨ ਕੀਤਾ, ਇਸ ਥਾਂ ਨੂੰ ਇੱਥੋਂ ਪੁੱਟੋ। ਜਦੋਂ ਗਹਿਰਾਈ ਦੇ ਨਾਲ, ਡੂੰਘਿਆਈ ਦੇ ਨਾਲ ਪੁੱਟਿਆ ਗਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਹੁਤ ਵੱਡਾ ਥੱਲਿਓਂ ਧੂਣਾ ਨਿਕਲਿਆ, ਰਾਖ ਦਾ ਢੇਰ ਨਿਕਲਿਆ। ਹੋਰ ਸਥਾਨ ਨੂੰ ਪੁੱਟਿਆ ਤੇ ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਆਸਣ ਨਿਕਲਿਆ।
ਜਿਹੜਾ ਸਤਯੁਗ ਦੇ ਸਮੇਂ ਵਿੱਚ ਆਸਣ ਸੀ, ਜਿਸ ਦੇ ਉੱਪਰ ਬੈਠ ਕੇ ਤਪੱਸਿਆ ਕਰਦੇ ਸਨ, ਤਪ ਦੇ ਪ੍ਰਭਾਵ ਦੇ ਨਾਲ ਧੂਣਾ ਵੀ ਜਿਉਂ ਦਾ ਤਿਉਂ ਰਿਹਾ ਤੇ ਆਸਣ ਵੀ ਗਲਿਆ ਨਹੀਂ। ਚਾਰ ਯੁੱਗਾਂ ਦੀ ਮਿੱਟੀ ਵੀ ਉਸ ਨੂੰ ਗਾਲ ਨਾ ਸਕੀ, ਆਸਣ ਜਿਉਂ ਦਾ ਤਿਉਂ ਨਵਾਂ ਨਵੀਨ ਨਿਕਲਿਆ। ਸਾਰੇ ਸਾਰੇ ਮੁਗਲ ਬੜੇ ਹੈਰਾਨ ਹੋਏ ਕਿ ਇੱਥੇ ਪੁਸ਼ਤੈਨੀ ਸਾਡਾ ਕਬਜ਼ਾ, ਇਹ ਵੀ ਨਹੀਂ ਕਹਿ ਸਕਦੇ ਕਿ ਸਤਿਗੁਰੂ ਜੀ ਨੇ ਸਿੱਖਾਂ ਨੂੰ ਭੇਜ ਕੇ ਦਬਵਾ ਦਿੱਤਾ, ਕਬਜ਼ਾ ਸਾਡਾ ਹੈ ਤੇ ਨਵੀਆਂ ਨਵੀਨ ਨਕੋਰ ਚੀਜ਼ਾਂ ਨਿਕਲ ਆ ਰਹੀਆਂ ਨੇ। ਮਹਾਰਾਜ ਕੋਈ ਹੋਰ ਵੀ ਨਿਸ਼ਾਨੀ ਹੈ? ਤੇ ਮਹਾਰਾਜ ਜੀ ਨੇ ਬਚਨ ਕੀਤਾ, ਹੋਰ ਪੁੱਟੋ, ਹੋਰ ਨਿਕਲ ਗਈਆਂ। ਜਦੋਂ ਅੱਗੇ ਤੱਕ ਡੂੰਘਿਆਈ ਤੱਕ ਹੋਰ ਜ਼ਮੀਨ ਨੂੰ ਖੋਦਿਆ ਗਿਆ ਤੇ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਣਾ ਕਰਦੇ ਨੇ, ਫਿਰ ਸਤਿਗੁਰੂ ਜੀ ਦਾ ਕਮੰਡਲ ਨਿਕਲਿਆ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਾਲਾ ਨਿਕਲੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਤੂੰਬਾ ਨਿਕਲਿਆ, ਕਿਉਂਕਿ ਮਹਾਤਮਾ ਜਨ ਤੂੰਬੇ ਨੂੰ ਵਜਾ ਕਰਕੇ ਵਾਹਿਗੁਰੂ ਜੀ ਦੇ ਭਜਨ ਗਾਇਆ ਕਰਦੇ ਸਨ। ਤੇ ਕੁਝ ਵਿਦਵਾਨਾਂ ਨੇ ਇਹ ਵੀ ਲਿਖਿਆ ਕਿ ਸਤਿਗੁਰੂ ਜੀ ਦਾ ਚਿਮਟਾ ਵੀ ਨਿਕਲਿਆ। ਸਧਾਰਨ ਬਾਤ ਹੈ, ਜਿੱਥੇ ਧੂਣਾ ਹੋਵੇ ਉੱਥੇ ਚਿਮਟਾ ਹੋਇਆ ਹੀ ਕਰਦਾ ਹੈ। ਜਦੋਂ ਸਾਰੀਆਂ ਨਿਸ਼ਾਨੀਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਸਤਯੁਗ ਦੇ ਸਮੇਂ ਦੀਆਂ ਨਿਕਲੀਆਂ ਨਾ, ਤੇ ਸਾਰੇ ਮੁਗਲ, ਸਾਰੇ ਪੈਂਚ, ਸਾਰੇ ਸਰਪੰਚ, ਸਾਰੇ ਮੁਖੀਏ, ਸਾਰੇ ਅਮੀਰ, ਸਾਰੇ ਵਜ਼ੀਰ, ਕਿਉਂਕਿ ਕਰਾਮਾਤ ਨੂੰ ਇਸਲਾਮ ਮਤ ਵਿੱਚ ਬਹੁਤ ਪੂਜਿਆ ਜਾਂਦਾ ਹੈ। ਵੱਡੀ ਭਾਰੀ ਕਰਾਮਾਤ ਦੇਖ ਕੇ ਸਤਿਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਪਰ ਢਹਿ ਪਏ। ਬੇਨਤੀ ਕਰਨ ਲੱਗੇ, ਸੱਚੇ ਪਾਤਸ਼ਾਹ ਤੁਸੀਂ ਸੱਚ ਹੀ ਕਹਿੰਦੇ ਸੀ, ਜਦੋਂ ਤੁਸੀਂ ਇੱਥੇ ਸਤਯੁਗ ਦੇ ਸਮੇਂ ਵਿੱਚ ਉੱਚ ਅਵਸਥਾ ਪ੍ਰਾਪਤ ਕਰਕੇ ਬੰਦਗੀ ਕਰਨ ਵਾਸਤੇ ਹੇਮਕੁੰਟ ਸਾਹਿਬ ਗਏ, ਕਿਸੇ ਨੇ ਕਬਜ਼ਾ ਕੀਤਾ ਹੋਵੇਗਾ, ਕੀਤਾ ਕਰਾਇਆ ਕਬਜ਼ਾ ਕਦੇ ਸਾਡੇ ਬਜ਼ੁਰਗਾਂ ਦੇ ਹੱਥ ਆਇਆ ਹੋਵੇਗਾ। ਮਹਾਰਾਜ ਅੱਜ ਭਾਵੇਂ ਕਬਜ਼ਾ ਸਾਡਾ ਹੈ, ਪਰ ਸਤਯੁਗ ਦੇ ਸਮੇਂ ਤੋਂ ਸੱਚਮੁੱਚ ਇਹ ਸਥਾਨ ਤੁਹਾਡਾ ਹੈ। ਮਹਾਰਾਜ ਕਿਰਪਾਲਤਾ ਕਰਕੇ ਆਪਣਾ ਸਥਾਨ ਸਾਂਭ ਲਵੋ। ਸੱਚੇ ਪਾਤਸ਼ਾਹ ਜੀ ਹੱਸ ਪਏ, ਕਹਿਣ ਲੱਗੇ, ਹੈ ਤੇ ਸਾਡਾ, ਪਰ ਸੰਭਾਲ ਤੇ ਤੁਸੀਂ ਕੀਤੀ ਨਾ, ਸਾਂਭ ਕੇ ਤੇ ਰੱਖਿਆ, ਭਾਵੇਂ ਉੱਪਰ ਵਸਦੇ ਹੀ ਰਹੇ, ਸਥਾਨ ਸਾਡਾ ਹੈ ਪਰ ਮੁੱਲ ਲਵਾਂਗੇ, ਮੁਫਤ ਨਹੀਂ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਚੇ ਸੁੱਚੇ ਅਖਲਾਕ ਦੀ ਝਲਕ ਹੈ। ਆਪਣੇ ਸਥਾਨ ਦੇ ਉੱਪਰ ਕੋਈ ਆ ਕੇ ਬੈਠ ਗਿਆ ਤਾਂ ਵੀ ਮੁੱਲ ਲੈਂਦੇ ਨੇ, ਮੁਫਤ ਨਹੀਂ। ਭਾਵੇਂ ਬਾਦਸ਼ਾਹ ਆਪ ਜੀ ਦੇ ਚਰਨਾਂ ਦਾ ਤਾਬਿਆਦਾਰ ਆ, ਇੱਕ ਯੋਜਨ ਤੇ ਕੀ ਸਾਰਾ ਸ਼ਹਿਰ ਮੱਲ ਲੈਂਦੇ, ਪਰ ਬਚਨ ਕੀਤਾ ਨਹੀਂ, ਜਿੰਨਾ ਸਥਾਨ ਸਾਡਾ ਓਨਾ ਲਵਾਂਗੇ, ਮੁਫਤ ਨਹੀਂ, ਮੁੱਲ ਲਵਾਂਗੇ। ਫਿਰ ਪੁੱਛਣਾ ਕੀਤਾ ਇੱਥੇ ਦਾ ਮੁੱਲ ਕਿੰਨਾ ਹੈ? ਦੱਸਿਆ ਜੀ ਇੰਨਾ ਮੁੱਲ ਬਣਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਇੰਨਾ ਨਹੀਂ, ਇਸ ਤੋਂ ਬਹੁਤਾ ਦੇਵਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ ਕਰਾਮਾਤ ਇੱਥੇ ਵਰਤਾਈ ਹੈ, ਕੌਤਕ ਕੀਤਾ ਹੈ, ਲੀਲਾ ਰਚੀ ਹੈ। ਤੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਇਹ ਜਿਹੜਾ ਸਾਡਾ ਸਥਾਨ ਤਪ ਦੇ ਪ੍ਰਭਾਵ ਕਰਕੇ ਅਮੁੱਲਕ ਹੈ, ਜਿੰਨਾ ਕੁ ਮੁੱਲ ਤੁਸਾਂ ਦੱਸਿਆ ਬਹੁਤ ਥੋੜਾ ਹੈ, ਅਸੀਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਇਸ ਸਥਾਨ ਨੂੰ ਮੁੱਲ ਲਵਾਂਗੇ।
ਸਾਧ ਸੰਗਤ ਜੀ, ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਣਾ ਕਰਦੇ ਨੇ, ਕਰੀ ਵਿਛਾਵਨ ਗਨ ਦੀਨਾਰ। ਉੱਥੇ ਫਿਰ ਬਹੁਤ ਸਾਰੀਆਂ ਮੋਹਰਾਂ ਵਿਛਾ ਦਿੱਤੀਆਂ ਗਈਆਂ। ਕਿੰਨੇ ਥਾਂ ਤੇ? ਜਹ ਲਗ ਹੈ ਅਬ ਲਓ ਦਰਬਾਰ, ਜਿੱਥੇ ਤੱਕ ਹੁਣ ਸੱਚਖੰਡ ਦਰਬਾਰ ਹੈ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸ਼ਸਤਰ ਸਜਾਏ ਤਖਤ ਸਾਹਿਬ ਨੇ ਨਾ, ਉਸ ਨੂੰ ਚੌਖੰਡੀ ਕਿਹਾ ਜਾਂਦਾ ਹੈ। ਚੌਖੰਡੀ ਦੇ ਅੰਦਰ ਤਖਤ ਹੈ, ਪਰ ਜਿੱਥੇ ਸਤਿਗੁਰੂ ਜੀ ਦੇ ਸਰੂਪ ਪ੍ਰਕਾਸ਼ਮਾਨ ਹੁੰਦੇ ਨੇ, ਜਿੱਥੇ ਸੰਗਤਾਂ ਦਰਸ਼ਨ ਦੀਦਾਰ ਕਰਦੀਆਂ ਨੇ, ਮੱਥਾ ਟੇਕਦੀਆਂ ਨੇ, ਬੈਠ ਕੇ ਕੀਰਤਨ ਕਥਾ ਸਰਵਣ ਕਰਦੀਆਂ ਨੇ, ਉਹ ਜਿੰਨਾ ਸੱਚਖੰਡ ਦਰਬਾਰ ਦੇ ਅੰਦਰਲਾ ਹਾਲ ਹੈ ਨਾ, ਉਹ ਸਾਰਾ ਜਿਹੜਾ ਦਰਬਾਰ ਹੈ ਉਹ ਸੋਨੇ ਦੀਆਂ ਮੋਹਰਾਂ ਵਿਛਾ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮੁੱਲ ਖਰੀਦਿਆ ਹੈ। ਜਿਹੜਾ ਮੁਗਲ ਹੈ, ਮੁਗਲ ਮੋਹਰਾਂ ਲੈ ਕਰਕੇ ਬੜਾ ਪ੍ਰਸੰਨ ਹੋਇਆ, ਬੜਾ ਖੁਸ਼ ਹੋਇਆ। ਤੇ ਅਕਸਰ ਜਿਹੜਾ ਬੰਦਾ ਚੁੱਪ ਕਰ ਜਾਵੇ, ਕਹਿ ਦਿੱਤਾ ਜਾਂਦਾ ਇਸ ਦਾ ਮੂੰਹ ਦੌਲਤ ਨਾਲ ਭਰ ਦਿੱਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸ ਦਾ ਮੂੰਹ ਹੀ ਨਹੀਂ, ਉਸ ਦਾ ਸਾਰਾ ਥਾਂ ਮੋਹਰਾਂ ਦੇ ਨਾਲ ਭਰ ਦਿੱਤਾ ਹੈ। ਅਤਿਅੰਤ ਖੁਸ਼ ਹੋ ਕਰਕੇ ਚੁੱਪ ਹੋ ਗਿਆ। ਮਹਾਰਾਜ, ਆਪ ਜੀ ਦੀ ਮਹਿਮਾ ਤੁਸੀਂ ਜਾਣਦੇ ਹੋ, ਮੈਂ ਤੇ ਇਹ ਜਾਣਦਾ ਸੀ ਸਤਿਗੁਰੂ ਜੀ ਕਿਸੇ ਲਾਲਚ ਵਸ ਮੇਰਾ ਥਾਂ ਖੋਹੰਦੇ ਨੇ, ਪਰ ਮਹਾਰਾਜ ਆਪ ਜੀ ਨੇ ਸੋਨੇ ਦੀ ਮੋਹਰਾਂ ਦੇ ਇੰਨੇ ਭੰਡਾਰੇ ਬਖਸ਼ ਦਿੱਤੇ ਕਿ ਮੇਰੇ ਮਨ ਦੇ ਵਿੱਚੋਂ ਮੇਰਾ ਲਾਲਚ ਹੀ ਖਤਮ ਕਰ ਦਿੱਤਾ ਹੈ। ਐਸੇ ਦੀਨ ਦੁਨੀ ਦੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੋਨੇ ਦੀਆਂ ਮੋਹਰਾਂ ਵਿਛਾ ਕਰਕੇ ਤਖਤ ਸਾਹਿਬ ਦਾ ਸਥਾਨ ਮੁੱਲ ਲਿਆ ਤੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਦਾ ਤਪ ਸਥਾਨ, ਪਹਿਲਾ ਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸ੍ਰੀ ਅਬਚਲ ਨਗਰ ਸਾਹਿਬ ਜੀ। ਤੇ ਜਿਸ ਵੇਲੇ ਧਰਤੀ ਦੇ ਉੱਪਰ ਆ ਕਰਕੇ ਸਾਰੇ ਕੌਤਕ ਬਣਦੇ ਕਾਰਜ ਸਰੀਰ ਦੇ ਨਾਲ ਪੂਰੇ ਕਰ ਲਏ, ਸਰੀਰ ਨੂੰ ਦੁਨੀਆ ਤੋਂ ਪੰਥ ਤੋਂ ਓਹਲੇ ਕਰਨਾ ਹੈ, ਨਿੱਜ ਸਰੂਪ ਵਿੱਚ ਜਾ ਬਿਰਾਜਣਾ ਹੈ, ਤੇ ਸਤਿਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅੰਗੀਠਾ ਰਚ ਕੇ ਆਪਣੇ ਸਰੀਰ ਨੂੰ ਸਣਦੇਹੀ ਸੱਚਖੰਡ ਲਿਜਾਣ ਵਾਲਾ ਧਰਤੀ ਦੇ ਉੱਪਰ ਅੰਤਮ ਸਥਾਨ ਵੀ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਹੈ।